ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਭਾਈ ਬਲਵੰਤ ਸਿੰਘ ਰਾਜੋਆਣਾ ਜਦੋਂ ਆਪਣੇ ਭਰਾ ਦੇ ਸੰਸਕਾਰ ਦੇ ਲਈ ਤਿੰਨ ਘੰਟੇ ਦੀ ਪਰੋਲ ਤੇ ਆਏ ਤਾਂ ਉਸ ਮੌਕੇ ਅਕਾਲੀ ਦਲ ਦੇ ਕਈ ਲੀਡਰ ਵੀ ਉਹਨਾਂ ਦੇ ਸਵਾਗਤ ਦੇ ਲਈ ਆਏ, ਜਿੱਥੇ ਕਿ ਐਸਜੀਪੀਸੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਵੀ ਪਹੁੰਚੇ। ਤੇ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉੱਘੇ ਲੀਡਰ, ਵੱਡੇ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਉੱਪਰ ਇੱਕ ਅਜਿਹਾ ਵਿਅੰਗ ਕੀਤਾ ਗਿਆ ਜੋ ਕਿ ਇਸ ਸਮੇਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਇੱਥੇ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਤੁਸੀਂ ਥਾਣਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਲਿਜਾਣ ਵਾਲਿਆਂ ਨੂੰ ਬੰਦੀ ਸਿੰਘ ਨਾ ਮੰਨੀ ਜਾਓ, ਅਸਲੀ ਬੰਦੀ ਸਿੰਘਾਂ ਨੂੰ ਬੰਦੀ ਸਿੰਘ ਦਾ ਦਰਜਾ ਦੇ ਕੇ ਰੱਖੋ। ਤੇ ਇਸ ਮੌਕੇ ਭਾਈ ਅਮ੍ਰਿਤਪਾਲ ਸਿੰਘ ਦੀ ਇੱਕ ਪੁਰਾਣੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਜਵਾਬ ਦਿੱਤਾ ਹੈ ਤੇ ਇੱਕ ਹੋਰ ਵੀ ਖਾਸ ਗੱਲ ਕਹੀ ਹੈ। ਸੋ ਤੁਸੀਂ ਦੇਖੋ ਇਹ ਵੀਡੀਓ, ਹੋਰ ਤਾਜ਼ਾ ਖਬਰਾਂ ਲਈ ਬਣੇ ਰਹਿਣਾ Unlimited Gyan ਦੇ ਨਾਲ।
ਜਿਹਨੂੰ ਮਾਝੇ ਦਾ ਜਰਨੈਲ ਐਲਾਨੀ ਫਿਰਦੇ ਨੇ ਕਈ ਲੋਕ, ਉਹ ਇੱਕ ਇੰਟਰਵਿਊ ਦੇ ਵਿੱਚ ਬੈਠਾ ਉਹ ਉੱਥੇ ਆਖੀ ਜਾਂਦਾ ਵੀ ਭਾਈ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਭਾਈ ਇਹ ਜਿਹੜਾ ਬੰਦਾ ਹੈ ਅਮ੍ਰਿਤਪਾਲ, ਇਹ ਹਿੰਦੂ ਸਿੱਖਾਂ ਦੀ ਸਾਂਝ ਜਿਹੜੀ ਉਹ ਤੋੜ ਰਿਹਾ। ਪਹਿਲੀ ਤੇ ਗੱਲ ਇਹ ਹੈ ਵੀ ਹਿੰਦੂ ਸਿੱਖਾਂ ਦੀ ਸਾਂਝ ਕੋਈ ਨਹੀਂ ਟੁੱਟੀ, ਨਾ ਟੁੱਟਣੀ ਹੈ। ਚਾਰ ਗਿਣਤੀ ਦੇ ਬੰਦੇ ਨੇ ਸ਼ਿਵ ਸੈਨਾ ਵਾਲੇ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਗੰਦ ਪਾਇਆ, ਉਹਨਾਂ ਨੂੰ ਉਹਨਾਂ ਦੇ ਪਾਪਾਂ ਦੀ ਸਜ਼ਾ ਮਿਲੀ ਹੈ। ਤੇ ਇਹ ਹੈਰਾਨੀ ਦੀ ਗੱਲ ਹੈ ਵੀ ਬਹੁਤੇ ਸੰਗਤਾਂ ਨੂੰ ਇਹ ਪਤਾ ਨਹੀਂ ਵੀ ਅਕਾਲੀ ਦਲ ਬਾਦਲ ਦਾ ਤੇ ਸ਼ਿਵ ਸੈਨਾ ਦਾ ਗੱਠਜੋੜ ਹੈ। ਸੋ ਇਹ ਜੇ ਉਦੋਂ ਨਹੀਂ ਬੋਲੇ ਜਦੋਂ ਸੂਰੀ ਵਰਗਾ ਬੰਦਾ ਇਹ ਕਹਿੰਦਾ ਸੀ ਵੀ ਸਿੱਖ ਜਿਹੜੇ ਦੋ ਪਰਸੈਂਟ ਨੇ ਇਹਨਾਂ ਨੂੰ ਮਸਲ ਦਿਆਂਗੇ, ਇਹਨਾਂ ਨੂੰ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਦੋਂ ਗੱਠਜੋੜ ਦੇ ਹੋਣ ਦੇ ਨਾਤੇ ਇਹਨਾਂ ਨੂੰ ਇਹ ਚਾਹੀਦਾ ਸੀ ਵੀ ਉਹਨਾਂ ਨੂੰ ਨੱਥ ਪਾਉਂਦੇ। ਉਦੋਂ ਨਹੀਂ ਪਾਈ। ਜਦੋਂ ਉਹਨੇ ਕਿਹਾ ਵੀ ਖਾਲਿਸਤਾਨੀ ਦੀਆਂ ਧੀਆਂ ਭੈਣਾਂ ਦੇ ਨਾਲ ਮੇਰੇ ਸਬੰਧ ਨੇ, ਉਦੋਂ ਇਹਨਾਂ ਨੇ ਨਹੀਂ ਇਹ ਗੱਲ ਕਹੀ ਵੀ ਖਾਲਿਸਤਾਨ ਦਾ ਮੰਗਣੀ ਹੈ ਵੀ ਮਹਾਰਾਜ ਸਾਨੂੰ ਸੰਘਰਸ਼ ਕਰਨ ਦਾ ਬਲ ਜ਼ਰੂਰ ਬਖਸ਼ੋ। ਇਹ ਕਿਸੇ ਨੇ ਤੁਹਾਡੀ ਬਾਤ ਨਹੀਂ ਪੁੱਛਣੀ। ਆਉਂਦੇ ਦਸਾਂ ਵੀਹਾਂ ਸਾਲਾਂ ਤੱਕ ਇੱਥੇ ਸਿੱਖਾਂ ਦੇ ਮੂੰਹ ਤੇ ਚਪੇੜਾਂ ਮਾਰਿਆ ਕਰਨਗੇ ਭਈਏ ਆਣ ਕੇ, ਜਿਹੜੇ ਹਾਲਾਤ ਪੈਦਾ ਹੋ ਗਏ ਨੇ। ਤੇ ਅੱਜ ਪੈ ਰਹੀ ਹੈ ਲੁਧਿਆਣੇ, ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਲੁਧਿਆਣੇ ਇੱਕ ਸਿੱਖ ਨੂੰ ਬੰਨ੍ਹ ਕੇ ਭਈਆਂ ਨੇ ਕੁੱਟਿਆ ਤੇ ਸਾਰੇ ਲੋਕ ਤਮਾਸ਼ਬੀਨ ਬਣ ਕੇ ਵੇਖਦੇ ਰਹੇ ਉੱਥੇ। ਇਹ ਹਾਲਾਤ ਪੰਜਾਬ ਦੇ ਬਣ ਚੁੱਕੇ ਨੇ। ਸੋ ਅਸੀਂ ਇਸ ਧਰਤੀ ਨੂੰ ਛੱਡ ਕੇ ਜਾ ਰਹੇ ਹਾਂ। ਬੇਸ਼ੱਕ ਉਹ 'ਚ ਹਕੂਮਤ ਦਾ ਦੋਸ਼ ਹੈ, ਸਾਡੇ ਨੌਜਵਾਨਾਂ ਦੀ ਕੋਈ ਗਲਤੀ ਨਹੀਂ, ਪਰ ਜੇ ਹਕੂਮਤ ਤੇ ਸਾਡੀ ਵਿਰੋਧੀ ਹੈ, ਘੱਟੋ ਘੱਟ ਆਪਾਂ ਆਪਣੀ ਧਰਤੀ ਦੇ ਨਾਲ ਦਗਾ ਨਹੀਂ ਨਾ ਕਮਾਉਣੀ। ਅਸੀਂ ਇਹ ਸੋਚੀਏ ਵੀ ਉੱਥੇ ਜਾ ਕੇ ਵੀ ਅਸੀਂ ਦਿਹਾੜੀਆਂ ਕਰਨੀਆਂ ਨੇ, ਉੱਥੇ ਜਾ ਕੇ ਵੀ ਰੋਟੀ ਪਾਣੀ ਛਕਣਾ ਅਖੀਰ ਨੂੰ, ਉੱਥੇ ਜਾ ਕੇ ਵੀ ਬੱਚੇ ਪਾਲਣੇ, ਸਾਰਾ ਕੰਮ ਇੱਥੇ ਵੀ ਹੋ ਜਾਂਦਾ। ਇਹਨਾਂ ਦੁਨਿਆਵੀ ਲਾਲਚਾਂ ਨੇ ਸਾਨੂੰ ਮੁਕਤੀ ਨਹੀਂ ਦਿਵਾਉਣੀ। ਜਿਹੜਾ ਬੰਦਾ ਇੱਥੇ ਭਟਕਣਾ, ਜੇ ਜਿੱਥੇ ਇੱਥੇ ਸਬਰ ਨਹੀਂ, ਉਹਦੇ 'ਚ ਉੱਥੇ ਜਾ ਕੇ ਵੀ ਸਬਰ ਨਹੀਂ ਆਉਣਾ। ਸਬਰ ਸੰਤੋਖ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਮੰਗਣਾ ਹੈ, ਉਹਨੇ ਬਖਸ਼ਣਾ ਹੈ। ਤੇ ਜੇ ਇੱਥੇ ਸਬਰ ਨਹੀਂ ਉਹਨੇ ਬਖਸ਼ਿਆ ਤਾਂ ਉੱਥੇ ਕਿੱਦਾਂ ਬਖਸ਼? ਉੱਥੇ ਤੇ ਦੁਨਿਆਵੀ ਚਕਾਚੌਂਧ ਏਡੀ।